250 ਕਰੋੜ ਰੁਪਈਆ ਖਰਚਿਆ, ਸਾਨੂੰ ਤੇ ਨਹੀਂ ਨਜ਼ਰ ਆਂਦਾ, ਚੁਆਨੀ ਵੀ ਤੁਹਾਡੇ ਮਹਿਕਮੇ ਨੇ ਤਾਂ ਤੁਸੀਂ ਲਾਈ ਹੋ। ਤੁਸੀਂ ਜਵਾਬਦੇਹ ਹੋ ਗੋਇਲ ਸਾਹਿਬ, ਤੁਸੀਂ ਸਮੁੱਚੇ ਪੰਜਾਬ ਦੇ ਹਰ ਕਿਸਾਨ ਤੇ ਹਰ ਖੇਤ ਮਜ਼ਦੂਰ ਦੇ ਜਵਾਬਦੇਹ ਹੋ। ਤੁਸੀਂ ਇਹ ਗੱਲ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਉੱਥੇ ਇਹ ਗੱਲ ਕਹੀ ਸੀ ਕਿ ਜੋ ਕੰਮ ਮੇਰੀ ਸਰਕਾਰ ਨੇ ਤੇ ਮੇਰੇ ਮਹਿਕਮੇ ਨੇ ਕੀਤਾ, ਪਿੱਛੇ 75 ਸਾਲਾਂ 'ਚ ਨਹੀਂ ਸੀ ਹੋਇਆ। ਤੇ ਮੈਂ ਹੁਣ ਤਾਈਦ ਕਰਨਾ ਕਿ ਬਿਲਕੁਲ ਗੱਲ ਉਹ ਸੱਚ ਨਿਕਲੀ ਹੈ। ਮਸ਼ੀਨਾਂ ਆਈਆਂ, ਫੋਟੋਆਂ ਲਈਆਂ, ਕਾਗਜ਼ੀ ਪੱਤਰੀ ਬਿੱਲ ਪਾਤੇ ਤੇ ਪੈਸੇ ਸਾਰੇ ਖਾਧੇ ਗਏ ਨੇ। ਵੱਡਾ ਸਕੈਮ ਹੋਇਆ। ਇਹਦੇ ਤੁਸੀਂ ਜਵਾਬਦੇਹ ਹੋ, ਭਗਵੰਤ ਮਾਨ ਵੀ ਜਵਾਬਦੇਹ ਤੇ ਕੇਜਰੀਵਾਲ ਵੀ ਜਵਾਬਦੇਹ ਤੇ ਗੋਇਲ ਸਾਹਿਬ ਤੁਸੀਂ ਵੀ ਜਵਾਬਦੇਹ ਹੋ। ਆਹ ਵੇਖੋ ਹਾਲ, ਇੱਕ ਵਾਰ ਕਿਸਾਨਾਂ ਦਾ ਹਾਲ ਵੇਖੋ। ਤੁਸੀਂ 2 ਦਿਨ ਪਹਿਲੇ ਇੱਥੋਂ ਹੋ ਕੇ ਗਏ, ਇੱਥੇ ਆਏ ਸਨ ਜੀ? ਇਸ ਜਗ੍ਹਾ ਤੇ? ਇੱਥੇ ਤੁਸੀਂ ਆਏ ਹੀ ਨਹੀਂ।
ਇੱਥੇ ਨਹੀਂ ਆਏ।
ਸਾਡੇ ਏਰੀਆ 'ਚ ਵੀ 5-7 ਮਿੰਟ ਲਾਏ, 5-7 ਮਿੰਟ ਹੋਰ ਲਾਏ ਨੇ।
ਭੈਣੀ ਮੀਲਮਾਂ ਦੀ ਪੁਲੀ ਪੈਂਦੀ ਹੈ ਜੀ, ਉੱਥੇ ਗਏ ਸੀ।
ਹਾਂ, ਬਸ ਉਹੀ ਮੈਂ ਦੱਸੀ ਜਾਂਦਾ। ਨਿਰਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਨਿਰੀ ਮਿੱਟੀ ਸੁੱਟ ਕੇ ਵਾਪਸ ਚਲੇ ਗਏ ਨੇ। ਫਟਕਾਰ ਇਹਨਾਂ ਨੂੰ ਜ਼ਬਰਦਸਤ। ਅੱਜ ਸਤੌਜ ਪਿੰਡ ਵੀ ਭਗਵੰਤ ਮਾਨ ਦਾ ਡੁੱਬਿਆ, ਉਹਦਾ ਆਪਣਾ ਪਿੰਡ ਡੁੱਬ ਗਿਆ। ਸਿੰਘਾਸਨ ਡੋਲ ਰਿਹਾ, ਰਿਆਸਤ ਡੁੱਬ ਗਈ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਨੇ, ਪਰਮਾਤਮਾ ਦੇ ਸਹਾਰੇ ਛੱਡ ਦਿੱਤੇ ਕਿ ਲਓ ਜੀ, ਤੁਸੀਂ ਹੁਣ ਪਰਮਾਤਮਾ ਦੇ ਸਹਾਰੇ। ਅੱਜ ਨਜ਼ਰ ਆਂਦਾ ਕੋਈ ਕਿਸੇ ਕਿਸਮ ਦੀ ਸਰਕਾਰ ਇੱਥੇ ਹੈ। ਕੱਲ੍ਹ ਹੈਲੀਕਾਪਟਰ ਛੱਡ ਕੇ ਗਿਆ, ਵੇਖੋ ਕਿੱਡੇ ਅਫਸੋਸ ਦੀ ਗੱਲ ਹੈ। ਇਹ ਕਹਿੰਦਾ ਅਚਾਨਕ ਮੈਨੂੰ ਸੁੱਝੀ, ਮੈਂ ਹੈਲੀਕਾਪਟਰ ਛੱਡ ਜਾਵਾਂ। ਉਹ ਮਾਨ ਸਾਹਿਬ, 11:30 ਵਜੇ ਸਵੇਰ ਦਾ ਤੇ ਤੁਹਾਡਾ ਸਾਰਾ ਅੰਮ੍ਰਿਤਸਰ ਤੋਂ ਰੂਟ ਲੱਗਾ ਸੀ ਪੁਲਿਸ ਦਾ, ਅਚਾਨਕ ਤੁਹਾਨੂੰ ਕਿੱਥੋਂ ਸੁੱਝ ਗਈ? ਤੇ ਇਹ ਕੋਈ ਰੈਸਕਿਊ ਹੈਲੀਕਾਪਟਰ ਨਹੀਂ ਹੈ। ਰੈਸਕਿਊ ਹੈਲੀਕਾਪਟਰ ਵੱਖਰੇ ਹੁੰਦੇ, ਜਿਹਦੇ ਵਿੱਚ ਬੰਦੇ ਵੀ, ਬਜ਼ੁਰਗ ਵੀ, ਨੌਜਵਾਨ ਬੱਚੇ ਵੀ, ਉਹਨਾਂ ਨੂੰ ਸਪਲਾਈਜ਼ ਵੀ ਦਿੱਤੀਆਂ ਜਾ ਸਕਦੀ, ਉਹਨਾਂ ਨੂੰ ਇਵੈਕੂਏਟ ਵੀ ਕੀਤਾ ਜਾ ਸਕਦਾ। ਇਹ ਤੇ ਰੈਗੂਲਰ ਪੈਸੇਂਜਰ ਪਲੇਨ, ਜਿੱਥੇ ਤਿੰਨ ਬੰਦਿਆਂ ਤੋਂ ਤੇ ਚਾਰਾਂ ਤੋਂ ਵੱਧ ਬੰਦੇ ਹੀ ਨਹੀਂ ਬਹਿ ਸਕਦੇ। ਫਰਾਡ ਮਾਰ ਗਿਆ, ਝੂਠ ਬੋਲ ਗਿਆ, ਕੁਫਰ ਤੋਲ ਗਿਆ, ਜੋ ਤੁਹਾਡੀ ਪਹਿਚਾਨ ਬਣੀ ਪੀਆਰ, ਝੂਠੀ ਪਬਲਿਸਿਟੀ ਕਰਨੀ ਤੇ ਪੀਆਰ ਕਰਨਾ। ਅੱਜ ਮੈਂ ਪੁੱਛਣਾ ਚਾਹੁੰਦਾ ਰੰਧਾਵਾ ਸਾਹਿਬ, ਸਾਰੇ ਸਾਥੀਆਂ ਸਮੇਤ, ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ? ਅੱਜ ਉਹ ਜਿਹੜਾ ਸਿਸੋਦੀਆ ਉਹ ਕਿੱਥੇ ਨੇ? ਜਿਹੜੀ ਪਾਹੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮ ਝਾਮ ਕੀ ਸੀ? ਡੰਡ ਭੇਟ ਜਿਹੜਾ ਹੈ, ਝੂਠ ਸੱਚ,
ਝੂਠ ਸੱਚ।
ਮਾਰ ਕੁਟਾਈ।
ਮਾਰ ਕੁਟਾਈ, ਕੋਈ ਦੱਸੋ ਤੇ ਸਹੀ ਹੈ, ਕਿੱਥੇ ਹੋ ਤੁਸੀਂ ਦੋਨੋਂ ਜਾਣੇ?
ਆਵੇ ਸਹੀ, ਟੋਬੇ ਕਿੱਦਾਂ ਦਿੰਦੇ ਲੋਕ।
ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਇਹਨਾਂ ਦੇ ਜਿੰਨੇ ਸਾਹਿਬ ਨੇ, ਸਤਿੰਦਰ ਜੈਨ ਸਾਹਿਬ, ਉਹ ਵਿਪਲ ਕੁਮਾਰ ਜੀ, ਵਿਭਵ ਕੁਮਾਰ ਕੇ ਜੋ ਵੀ ਆ, ਵੈਭਵ ਸਾਹਿਬ, ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਜੀ। ਅਜੇ ਸ਼ੁਕਰ ਹੈ ਕਿਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ, ਤਾਮਿਲਨਾਡੂ ਡੋਸੇ ਖਾਣ ਗਏ ਸੀ। ਦੱਸੋ, ਪੰਜਾਬ ਡੁੱਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਗਏ।
ਨੇਤਾ ਜੀ, ਮੌਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਲੀਡਰ ਨੂੰ ਕੋਈ ਸਵਾਲ ਕੀਤਾ ਜਾਵੇ, ਹਾਂਜੀ, ਧੁੱਸੀ ਬੰਨ੍ਹ ਦਾ, ਤੇ ਜਵਾਬ ਇਹ ਆਉਂਦਾ ਕਿ ਫਲਾਣੇ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ। ਅਸਲ 'ਚ ਲੋੜ ਹੈਗੀ ਆ ਧੁੱਸੀ ਬੰਨਾਂ ਨੂੰ ਪੱਕਿਆਂ ਕਰਨ ਦੀ।
ਦੇਖੋ, ਅੱਜ ਲੋੜ ਕੀ ਹੈ?
ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 1962 ਦੇ ਵਿੱਚ ਇਹ ਧੁੱਸੀ ਬੰਨ੍ਹ ਬੰਨ੍ਹਿਆ ਸੀ, ਜਿਹੜਾ ਸਿੱਧਾ ਇੱਥੋਂ ਦੀਨਾਨਗਰ ਤੋਂ ਸ਼ੁਰੂ ਹੋ ਕੇ ਸ੍ਰੀ ਹਰਗੋਬਿੰਦਪੁਰ ਤੱਕ ਜਾਂਦਾ ਹੈ। ਅੱਜ ਧੁੱਸੀ ਕਮਜ਼ੋਰ ਹੋ ਗਈ ਹੈ। ਅੱਜ ਅੰਦਰਲੇ ਬਾਹਰਲੇ ਪਾਸੇ ਧੁੱਸੀ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ, ਪੱਥਰ ਲਾਉਣ ਦੀ ਲੋੜ, ਧੁੱਸੀ ਨੂੰ ਉੱਚਾ ਕਰਨ ਦੀ ਲੋੜ ਹੈ, ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ 4-4 ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਉਣ ਦੀ ਲੋੜ। ਇਹ ਵੱਡਾ ਕੰਮ ਹੈ। ਇਹ ਕੱਲੀ ਕਾਂਗਰਸ ਦੀ ਸਰਕਾਰ ਹੀ ਕਰੇਗੀ ਜਦੋਂ ਆਏਗੀ। ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆਂ ਨੇ, ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ, ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕਿਆ, ਉਹਨੇ ਪੰਜਾਬ ਕੀ ਬਚਾਣਾ? ਆ ਮੂੰਹ ਬੋਲਦੀ ਤਸਵੀਰ ਹੈ। ਵੇਖੋ, ਰੰਧਾਵਾ ਸਾਹਿਬ ਉੱਥੇ ਨੇ। ਕਦੀ ਤੁਸੀਂ ਵੇਖਿਆ ਕਿ ਚੀਫ ਮਿਨਿਸਟਰ ਨੇ ਇਸ ਟਾਈਮ, ਇਹ ਨੈਚੁਰਲ ਕਲੈਮਿਟੀ ਹੈ, ਪਰ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਿ ਜੀ ਸਾਨੂੰ ਹਿੱਸਾ ਦਿਓ, ਮੇਰਾ ਘੱਟ ਤੋਂ ਘੱਟ 20 ਤੋਂ 25 ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ। ਫਸਲਾਂ ਦਾ ਜੇ 50,000 ਰੁਪਈਆ ਏਕੜ ਦਾ ਮੁਆਵਜ਼ਾ ਦੇਣਾ ਤਾਂ ਲੱਖਾਂ ਏਕੜ ਪੈਲੀ ਜਿਹੜੀ ਹੈ, ਡੰਗਰ, ਪੈਲੀ, ਸਾਰਾ ਕੁਝ ਨੁਕਸਾਨ ਹੋ ਗਿਆ। ਚੀਫ ਮਿਨਿਸਟਰ ਅਜੇ ਤੱਕ ਪ੍ਰਾਈਮ ਮਿਨਿਸਟਰ ਨੂੰ ਮਿਲਣ ਨਹੀਂ ਗਿਆ, ਪੈਸੇ ਕਿਸ ਤਰ੍ਹਾਂ ਮਿਲਣਗੇ ਜੀ? ਐਂਡ ਨੈਸ਼ਨਲ ਰਿਲੀਫ ਦੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ, 60-40 ਦੀ ਰੇਸ਼ੋ ਚ ਆਉਂਦੇ। 60% ਸੈਂਟਰ ਦੇਗਾ, 40 ਅਸੀਂ ਪਾਵਾਂਗੇ। ਕੇਜਰੀਵਾਲ ਸਾਹਿਬ ਨੇ ਕਿਹਾ 50,000 ਰੁਪਈਆ ਕਿੱਲਾ ਦੇਵਾਂਗੇ। ਤੁਸੀਂ ਅੱਜ ਵੇਖ ਲਓ, ਪਿਛਲੀ ਵਾਰ ਰੰਧਾਵਾ ਸਾਹਿਬ 50,000 ਕਹਿ ਕੇ 6500 ਰੁਪਈਆ ਦਿੱਤਾ ਚੌਧਰੀ ਸਾਹਿਬ। ਉਹ ਵੀ ਕੈਪ ਲਾਤੀ 5 ਕਿੱਲਿਆਂ ਦੀ। ਜੇ ਕਿਸੇ ਨੇ 10 ਕਿੱਲੇ, 8 ਕਿੱਲੇ, 15 ਕਿੱਲੇ ਬੀਜਿਆ ਝੋਨਾ, ਉਹਦਾ ਨਹੀਂ, ਤੇ ਜਿਨ੍ਹਾਂ ਦੇ ਨਾਂ ਗਰਦੌਰੀ, ਕਿਸੇ ਨੂੰ ਪੈਸਾ ਕੋਈ ਨਹੀਂ ਮਿਲਿਆ। ਕੱਲਾ 5 ਏਕੜ ਤੱਕ। ਕਿਉਂ, ਸਹੀ ਹੈ ਕਿ ਗਲਤ ਹੈ? ਪੁੱਛਣ ਹੀ ਕੋਈ ਨਹੀਂ ਆ ਰਿਹਾ।
ਨੇਤਾ ਜੀ, ਇਸ, ਮਾਫ ਕਰਨਾ, ਇਸ ਖੇਤਰ ਦੀ ਜਿਹੜੀ ਮੁੱਖ ਸਮੱਸਿਆ, ਜਿਵੇਂ ਇਸ ਪਰ ਤੇ ਤੁਸੀਂ ਖੜੇ ਹੋ ਟਾਂਡੇ ਦਾ, 2023 ਤੋਂ ਟੁੱਟਿਆ, ਦਲੇਲਪੁਰ ਤੋਂ ਦੋ ਜਗ੍ਹਾ ਤੋਂ ਟੁੱਟਿਆ, ਇਹਨਾਂ ਤੋਂ ਇਲਾਵਾ ਜਿਉਂ ਦੇ ਤਿਉਂ ਨੇ 2023।
ਅਸੀਂ ਲੜਾਈ ਲੜਾਂਗੇ।
ਇੱਕ ਪੁਲੀ ਪੈਂਦੀ ਹੈ ਜੀ ਗੱਦੀ ਨਾਲੇ ਦੀ, ਭੈਣੀ ਮੀਲਮਾ ਦੀ ਹਦੂਦ 'ਚ, ਉੱਥੇ ਰਿਵਰਸ ਪਾਣੀ ਜਾ ਰਿਹਾ। ਅਨੇਕਾਂ ਪਿੰਡ ਜਿਹੜੇ ਨੇ ਧੁੱਸੀ ਟੁੱਟਣ ਤੋਂ ਪਹਿਲਾਂ ਹੀ।
ਦੇਖੋ, ਮੈਂ ਗੋਇਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਗੋਇਲ ਸਾਹਿਬ, ਤੁਸੀਂ ਇੰਨਾ ਕੁਫਰ ਤੋਲ ਸਕਦੇ ਹੋ? ਮੈਂ ਤੇ ਤੁਹਾਨੂੰ ਬੜਾ ਸਿਆਣਾ ਤੇ ਦਿਆਨਤਦਾਰ ਬੰਦਾ ਸਮਝਦਾ ਸੀ। ਤੁਸੀਂ ਇੱਕ ਵੀ ਇੱਥੇ ਸਾਬਤ ਕਰ ਦਿਓ, ਕੋਈ ਡਰੇਨ, ਕੋਈ ਨਾਲਾ। ਆ ਅਸੀਂ ਜਿੱਥੋਂ ਹੁਣੇ ਆਏ ਆ, ਲਿਟਲ ਫਲਾਵਰ ਸਕੂਲ ਦੇ ਬਾਹਰ, ਇਹ ਤੇ ਮੇਰਾ ਖਿਆਲ ਕਈ 2-3 ਸਾਲ ਦੀ ਘੱਟ ਤੋਂ ਘੱਟ ਆ ਜਿਹੜੀ ਇਹਦੇ ਵਿੱਚ ਉਹ ਨਾੜ ਪਿਆ ਜੀ, ਕੱਢਿਆ ਹੀ ਕਿਸੇ, ਬੂਟੀ ਕਿਸੇ ਨੇ ਨਹੀਂ ਕੱਢੀ। ਬੂਟੀ ਕੱਢੀ ਹੁੰਦੀ, ਹਾਲ ਹੀ ਨਹੀਂ ਸੀ ਹੋਣਾ ਜੀ।
ਸਰ, ਤੁਹਾਡੀਆਂ ਵੀ ਸਰਕਾਰਾਂ ਰਹੀਆਂ, ਲੰਬੇ ਸਮੇਂ ਵਜ਼ੀਰੀਆਂ ਤੇ ਵਿਧਾਇਕਾ ਵੀ ਰਹੇ ਨੇ ਤਿੰਨ ਸਮੇਂ ਦੇ। ਉਸ ਸਮੇਂ 'ਚ ਕੋਈ ਉੱਦਮ ਉਪਰਾਲਾ ਹੈਗਾ ਤੇ ਦੱਸ ਦਿਓ ਧੁੱਸੀ ਦਾ।
ਧੁੱਸੀ ਦਾ ਜੀ?
ਹਾਂਜੀ, ਧੁੱਸੀ ਦਾ।
ਧੁੱਸੀ ਬਣਾਈ ਕਿਹਨੇ ਪਹਿਲੇ ਤੇ ਇਹ ਦੱਸੋ।
ਉਹ ਤੇ ਪ੍ਰਤਾਪ ਸਿੰਘ ਕੈਰੋਂ ਦੇ।
ਕੈਰੋਂ ਕਿਹੜੀ ਪਾਰਟੀ ਦੇ ਵਿੱਚੋਂ?
ਨਹੀਂ, ਉਸ ਤੋਂ ਬਾਅਦ
ਨਹੀਂ, ਉਸ ਤੋਂ ਬਾਅਦ ਸਾਰੀਆਂ ਰਿਪੇਅਰ ਲਗਾਤਾਰ ਹੁੰਦੀਆਂ ਰਹੀਆਂ।
ਉਹਦੇ ਬਾਅਦ ਗਿਆਨੀ ਜੈਲ ਸਿੰਘ ਜਦੋਂ ਚੀਫ ਮਿਨਿਸਟਰ ਬਣੇ ਨੇ 72 ਚ, ਉਹਦੇ ਬਾਅਦ 72 ਦੇ ਵਿੱਚ ਗਿਆਨੀ ਜੈਲ ਸਿੰਘ ਨੇ ਧੁੱਸੀ ਤੁਹਾਡੇ ਉੱਥੋਂ ਲੈ ਕੇ ਸ਼ੁਰੂ ਕਰਾ ਕੇ ਅਪ ਟੂ ਅਜਨਾਲਾ ਗਿਆਨੀ ਜੈਲ ਸਿੰਘ ਦੇ ਟਾਈਮ ਬਣੀ। 80 ਦੇ ਵਿੱਚ ਸਰਦਾਰ ਦਰਬਾਰਾ ਸਿੰਘ ਦੀ ਫੇਰ ਗਵਰਨਮੈਂਟ ਬਣੀ। ਉਹਦੇ ਬਾਅਦ ਫਿਰ ਚੌਧਰੀ ਸਾਹਿਬ ਵੀ ਐਮਐਲਏ ਸੀ।
ਉਹਦੇ 'ਚ ਫੇਰ ਧੁੱਸੀ ਜਿਹੜੀ ਉਹਦੀ ਰਿਪੇਅਰ ਹੋਈ।
ਰੋਡ ਬਣਿਆ ਜੀ, ਰੋਡ ਜ਼ਰੂਰ ਬਣਿਆ, ਪਰ ਪੱਕੀ ਨਹੀਂ ਹੋਈ।
ਬਿਲਕੁਲ, ਉਹਦੇ ਉੱਤੇ ਸੜਕਾਂ ਵੀ ਜਿੱਥੇ ਜਿੱਥੇ ਹੈਗੀਆਂ, ਉੱਥੇ ਜਿੱਥੇ ਜਿੱਥੇ ਪਰਮਿਸ਼ਨ ਦਿੱਤੀ ਫੌਜ ਨੇ, ਉੱਥੇ ਉੱਪਰ ਰੋਡ ਵੀ ਬਣੀ। ਉਹ ਧੁੱਸੀ ਉਵੇਂ ਦੀ ਉਵੇਂ, ਜਿੱਥੇ ਫੌਜ ਨੇ ਨਹੀਂ ਸੀ ਪਰਮਿਸ਼ਨ ਦਿੱਤੀ, ਉੱਥੇ ਰੋਡ ਨਹੀਂ ਬਣ ਸਕੀ। ਹੁਣ ਅਸੀਂ, ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ, ਸੱਕੀ ਨਾਲਾ ਸਭ ਤੋਂ ਵੱਧ ਗੁਰਦਾਸਪੁਰ ਡਿਸਟ੍ਰਿਕਟ ਦਾ ਨੁਕਸਾਨ ਕਰਦਾ।
ਜੀ, ਜੀ।
ਸੱਕੀ ਨਾਲੇ ਦੀ ਉੱਥੇ ਜਾ ਕੇ ਪ੍ਰਾਈਮ ਮਿਨਿਸਟਰ ਨੂੰ ਵੀ ਮਿਲੀਏ, ਹੋਮ ਮਿਨਿਸਟਰ ਨੂੰ ਵੀ ਮਿਲੀਏ, ਡਿਫੈਂਸ ਮਿਨਿਸਟਰ ਨੂੰ, ਮੈਂ ਟਾਈਮ ਲਵਾਂਗਾ, ਡਿਫੈਂਸ ਮਿਨਿਸਟਰ ਨੂੰ ਮਿਲੀਏ। ਡਿਫੈਂਸ ਦੀ ਉਹ ਇਹ ਪਹਿਲਾਂ ਇਹ ਗਿਆਨੀ ਜੈਲ ਸਿੰਘ ਦੇ ਟਾਈਮ ਤੇ 100 ਕਰੋੜ ਮਨਜ਼ੂਰ ਹੋਇਆ ਸੀ, 80 ਦੇ ਵਿੱਚ 350 ਕਰੋੜ ਮਨਜ਼ੂਰ ਹੋਇਆ ਤੇ ਆਰਮੀ ਨੇ ਉਹਦੀ ਪਰਮਿਸ਼ਨ ਨਹੀਂ ਸੀ ਦਿੱਤੀ ਕਿ ਅਸੀਂ ਨਹੀਂ ਕਰਨ ਦਿਆਂਗੇ। ਇਹ ਸਾਨੂੰ ਰਾਜਨਾਥ ਸਿੰਘ ਹੁਣਾਂ ਨੂੰ ਮਿਲ ਕੇ ਉਹਨੂੰ ਚੌੜਾ 166 ਫੁੱਟ ਚੌੜੀ, ਇਹਨਾਂ ਦੇ ਹਲਕੇ ਚੋਂ ਵੀ ਨਿਕਲਦੀ ਹੈ, ਤੁਹਾਡੇ ਵੀ ਨਿਕਲਦੀ ਹੈ, ਸਾਰੇ ਉਧਰੋਂ ਨਿਕਲਦੇ। 166 ਫੁੱਟ ਉਹ ਸੱਕੀ ਆ ਟੋਟਲ, ਉਹਨੂੰ 100 ਫੁੱਟ ਚੌੜੀ ਕਰਕੇ 33-33 ਫੁੱਟ ਦੇ ਦੋਨੋਂ ਪਾਸੇ ਉਹਦੇ ਬੰਨ੍ਹ ਬਣ ਜਾਣ, ਉੱਤੇ ਸੜਕ ਬਣ ਜੇ ਤੇ ਸਾਡਾ ਪੂਰਾ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਇੱਕ ਸਾਈਡ ਆ, ਜਿਹੜੀ ਰਾਵੀ ਤੋਂ ਆਪਾਂ ਚੱਲਦੇ ਹਾਂ ਲੈਫਟ ਸਾਈਡ ਤੇ ਰਾਈਟ ਸਾਈਡ ਤੇ ਹੈਗਾ ਪਾਕਿਸਤਾਨ, ਉਹਨਾਂ ਨੇ ਆਪਣੇ ਬਣਾਈਆਂ। ਇੱਧਰ ਜੇ ਬਣ ਗਈ ਇਹ ਚੀਜ਼ਾਂ ਤੇ ਨਾਲ ਹੀ ਉਹਨਾਂ ਕੋਲ ਡਿਮਾਂਡ ਕਰੀਏ ਕਿ ਜਿਹੜੀ ਧੁੱਸੀ, ਦੋਨੇ ਧੁੱਸੀਆਂ, ਸਤਲੁਜ ਵਾਲੀ, ਬਿਆਸ ਵਾਲੀ ਤੇ ਉਹ ਰਾਵੀ ਵਾਲੀ, ਕੋਈ ਬਹੁਤਾ ਪੈਸਾ ਨਹੀਂ ਲੱਗਣਾ। ਗਵਰਨਮੈਂਟ ਆਫ ਇੰਡੀਆ ਲਈ ਕੋਈ ਬਹੁਤ ਵੱਡੀ ਗੱਲ ਨਹੀਂ। 300 ਤੋਂ ਲੈ ਕੇ 400 ਕਰੋੜ ਟੋਟਲ ਖਰਚਾ ਆਏਗਾ। ਇਹਨੂੰ ਘੱਟੋ ਘੱਟ 5 ਫੁੱਟ ਉੱਚੀ ਹੋਣੀ ਚਾਹੀਦੀ ਹੈ ਤੇ ਉਹ ਚੌੜੀ ਵੀ 22 ਫੁੱਟ ਤੇ 33 ਫੁੱਟ ਚੌੜੀ ਹੋਣੀ ਚਾਹੀਦੀ ਹੈ ਤੇ ਸਦਾ ਲਈ ਪੰਜਾਬ ਦਾ ਇਹ ਨਰਕ ਖਤਮ ਹੋ ਜਾਏਗਾ। ਤੀਸਰੀ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਇੱਕ ਚੀਜ਼ ਤਾਂ ਅਸੀਂ ਕਹਿ ਦਿੰਦੇ ਹਾਂ, ਜਿਹੜਾ ਸ਼ਾਹਪੁਰ ਬਰਾਜ ਆ, ਉਹ ਅਜੇ ਤੱਕ ਪੰਜਾਬ ਗਵਰਨਮੈਂਟ ਨੇ 1 ਸਾਲ ਤੋਂ ਤਿਆਰ ਪਿਆ, ਉਹਨੂੰ ਚਾਲੂ ਕਿਉਂ ਨਹੀਂ ਕੀਤਾ? ਇਹਦੀ ਵੀ ਆਰਟੀਆਈ ਪਾ ਕੇ ਜਾਂ ਕੁਐਸਚਨ ਪਾ ਕੇ ਗਵਰਨਮੈਂਟ ਨੂੰ ਪੁੱਛੋ। ਅੱਜ ਇਹਨਾਂ ਨੇ, ਜਿਵੇਂ ਤੁਸੀਂ ਪਹਿਲਾਂ ਹੀ ਕਹਿ ਦਿੱਤਾ, ਜਿੰਨੀਆਂ ਡਰੇਨਾਂ ਨੇ, ਇੱਕ ਡਰੇਨ ਦੀ ਸਫਾਈ ਨਹੀਂ ਹੋਈ। ਤੇ ਤੁਸੀਂ ਹੈਰਾਨ ਹੋਵੋਗੇ, ਤੁਸੀਂ ਵੀ ਮੀਟਿੰਗ 'ਚ ਬੈਠੇ ਸੀਗੇ, ਆਰਟੀਆਈ ਨੇ ਉੱਥੇ ਕੁਐਸਚਨ ਪਾਇਆ ਕਿ ਮਨਰੇਗਾ ਦੇ ਵਿੱਚ ਜਿਹੜੀਆਂ ਨਹਿਰਾਂ ਸਾਫ਼ ਕੀਤੀਆਂ ਨੇ, ਟੋਟਲ ਨਹਿਰ ਕੋਈ ਸਾਫ਼ ਨਹੀਂ ਕੀਤੀ, ਮਨਰੇਗਾ ਦੇ ਪੈਸੇ ਹੀ ਖਾ ਗਏ। ਉਹ ਪੈਸੇ ਪਏ ਜੀ ਉਸ ਦਿਨ ਬੀਡੀਓ ਨੂੰ ਵੀ ਤੇ ਜਿਹੜੇ ਜੀਆਰਐਸ। ਇਹ ਫਰਾਡ ਚੱਲ ਰਿਹਾ, ਇਹ ਗਵਰਨਮੈਂਟ ਫਰਾਡ ਤੇ ਚੱਲ ਰਹੀ ਹੈ। ਇਹਦੀ ਅਸੀਂ ਇਨਕੁਆਇਰੀ ਵੀ ਕਰਾਵਾਂਗੇ ਤੇ ਗਵਰਨਮੈਂਟ ਆਫ ਇੰਡੀਆ ਨੂੰ, ਦੇਖੋ, ਪੰਜਾਬ ਗਵਰਨਮੈਂਟ ਇਹ ਸਰਕਾਰ ਤੇ ਪੈਸਾ ਲਾ ਹੀ ਨਹੀਂ ਸਕਦੀ। ਜਿਹੜਾ ਮੁੱਖ ਮੰਤਰੀ ਆਪਣਾ ਪਿੰਡ ਨਹੀਂ ਬਚਾ ਸਕਦਾ। ਮੇਰੇ ਪਿੰਡ ਕੱਲ੍ਹ ਬਾਜਵਾ ਸਾਹਿਬ ਮੇਰੇ ਪੁਲ ਆ ਸੱਕੀ ਦਾ, ਉੱਥੇ ਮਾੜੀ ਜਿਹੀ ਬੂਟੀ ਫਸੀ, ਤਿੰਨ ਮੈਂ ਜੇਸੀਬੀ ਭੇਜ ਕੇ ਸਾਰੀ ਸਾਰੀ ਬੂਟੀ ਕਢਾ ਦਿੱਤੀ। ਮੇਰਾ ਪਿੰਡ ਸੀ, ਮੈਂ ਆਪਣਾ ਪਿੰਡ ਤੇ ਰੱਖਾਂ, ਕੱਲ੍ਹ ਨੂੰ ਕਹੀ ਜਾਣਗੇ ਐਮਪੀ ਦਾ ਪਿੰਡ ਹੀ ਡੁੱਬਿਆ ਫਿਰਦਾ। ਅਸੀਂ ਪਿੰਡ ਨਹੀਂ ਡੁੱਬਣ ਦਿੱਤਾ, ਬੂਟੀ ਸਾਰੀ ਕੱਢੀ। ਤੇ ਇਹ ਜਿਹੜੇ ਸਤੌਜ ਸਾਹਿਬ ਨੇ।